ਮੁੱਖ ਮੰਤਰੀ ਭਗਵੰਤ ਮਾਨ ਅੱਜ ਹਾਰਪੀਟਾਂ ਨੂੰ ਮਿਲਣ ਦੇ ਲਈ ਸਰਹੱਦੀ ਲਾਕੇ ਫਿਰੋਜ਼ਪੁਰ ਪਹੁੰਚ ਗਏ। ਜਿੱਥੇ ਕਿ ਸੈਣੀ ਵਾਲਾ ਸਰਹੱਦ ਨਾਲ ਲੱਗਦੇ ਪਿੰਡਾਂ 'ਚ ਪਹੁੰਚ ਗਏ। ਉਹਨਾਂ ਵੱਲੋਂ ਬਦੁਰਗ ਮਹਿਲਾਵਾਂ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਂਦੇ ਹਨ। ਇਹ ਸਾਂਝ ਸੁਣਦੇ ਹੋਏ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਪੱਤਰਕਾਰਾਂ ਦੇ ਦੇ ਸਵਾਲਾਂ ਤੇ ਜਵਾਬ ਦਿੰਦੇ ਹੋਏ ਉਹਨਾਂ ਕਿਹਾ ਕਿ ਪੰਜਾਬ ਇਸ ਵੇਲੇ ਸੰਕਟ ਵਿੱਚ ਅਤੇ ਹਾਲਾਤ ਬਹੁਤ ਮਾੜੇ। ਕੁਦਰਤ ਦੇ ਸਾਹਮਣੇ ਕੋਈ ਵੀ ਜਿੱਤ ਨਹੀਂ ਸਕਦਾ ਹੁਣਾਂ ਕਹਿੰਦੇ ਕਿ ਕੇਂਦਰ ਸਰਕਾਰ ਕੋਲ 50 ਹਜ਼ਾਰ ਕਰੋੜ ਜੀਐਸਟੀ ਫੰਡ ਸਾਡੇ ਕੋਲ ਪਏ ਨੇ ਜੇਕਰ ਸਾਨੂੰ ਫੰਡ ਮਿਲ ਜਾਂਦਾ ਤਾਂ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ ਉਹਨਾਂ ਕਹਿੰਦੇ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਟੈਲੀਫੋਨ ਕਰਕੇ ਪੰਜਾਬ ਦੀ ਹਾਲਤ ਬਾਰੇ ਪੁੱਛਿਆ ਪਾਣੀ ਘਟਣ ਤੋਂ ਬਾਅਦ ਪੰਜਾਬ ਨੂੰ ਕਿੰਨਾ ਨੁਕਸਾਨ ਹੋਇਆ ਇਹ ਜਾਣਨ ਤੋਂ ਬਾਅਦ ਹੀ ਪ੍ਰਧਾਨ ਮੰਤਰੀ ਨੂੰ ਸਥਿਤੀ ਅਤੇ ਨੁਕਸਾਨ ਬਾਰੇ ਦੱਸਾਂਗੇ ਕਿ ਗੁਰਦਵਰੀਆਂ ਤੇ ਇੱਕ ਫਨ ਨਾਮ ਬੰਨਿਆ ਜਾਵੇ ਨਾ ਤੇ ਅਸੀਂ ਬੜੇ ਖੁਸ਼ ਹੋ ਜਾਗੇ ਸਾਨੂੰ ਭਾਉ ਕੁਝ ਨਾ ਦਿੱਤੀ ਪਿੱਛੇ ਪਿੱਛੇ ਸਿਰਫ ਸਾਡਾ ਪੰਨ ਹਰੀਕਤ ਲੈ ਕੇ ਤੇ ਆ ਬਾਜੀ ਜਾਵੇ ਨਾ ਤੇ ਅਸੀਂ ਬੜੀ ਦਿਲ ਵਿੱਚ ਕਰਾਂਗੇ ਹਾਂਜੀ ਅਗਲੀ ਵਾਰ ਨਹੀਂ ਆ ਉਹੀ ਤਾਂ ਗੱਲ ਜਾ ਕੇ ਸੀਆਂ ਕੱਡੀਆਂ ਜਾਣ ਅਸੀਂ ਹਰ ਵਾਰੀ ਦੁੱਬ ਜਾਂਦੇ ਨਾ ਮਾਜਬਾ ਮਿਲਦਾ ਹੈ ਨਾ ਕੁਝ ਵੀ ਨਹੀਂ ਮਿਲਦਾ ਅਸੀਂ ਬੜੇ ਲੋਕ ਗਰੀਬਾਂ ਸਾਰੇ ਹੀ ਬਸ ਹਾਂ ਉਹ ਕਹਿਤਾ ਬੜੀ ਮਿਹਰਬਾਨੀ ਸਾਡੀ ਇਹ ਜ਼ੋਨ ਤੇ ਰੋਣ ਦੇ ਪਿੱਛੇ ਪਿੱਛੇ ਭਾਈ ਆਈਡੀ ਪਿੱਛੇ ਕੁਛ ਨਾ ਪੁੱਛਣਾ ਯਾਰ ਆਹ ਕੀ ਦੇਖ ਭਾਈ ਆਈਡੀ ਨਹੀਂ ਲੀਵਾ ਤੁਸੀਂ ਜਿਹੜੀ ਸਾਡੇ ਉਹ ਐਂਡ ਰਸਤੇ ਆ ਉਹਨਾਂ ਰਸਤੇ ਅਸੀਂ ਬੜੇ ਗਰੀਬਾਂ ਸਾਰਾ ਮੜ ਜਾਈ ਤਾਂ ਸੇਟੀ ਕੋ ਕੱਖ ਨਹੀਂ ਰਹਿ ਜਾਂਦਾ ਨਾ ਬਟਰ ਪੱਟੀ ਦੇ ਸਾਰੇ ਨੋ ਕੱਖ ਕੁਝ ਨਹੀਂ ਰਹਿ ਜਾਂਦਾ ਇਹ ਬੜੇ ਤੁਕੀ ਸਾਡੇ ਸਿਰ ਕਰਜੇ ਨਹੀਂ ਉਤਰਦੇ ਛੋਟੇ ਸਰਕਾਰ ਚੋਣ ਸਾਰਾ ਕੁਝ ਠੀਕ ਨਹੀਂ ਬਸ ਆ ਕੁਦਰਤੀ ਮਾਰ ਹੈ ਅੰਧ ਚੱਲੀ ਆਪਾਂ ਬਚੋ ਬਦਵਾ ਦੋ ਤੁਸੀਂ ਮੇਰੇ ਤੇ ਝੜ ਇੱਕ ਵਾਰ ਸੋਧੋ ਠੀਕ ਹੈ ਕਿ ਪੰਨ ਬਚ ਜਾਵੇ ਨਾ ਤਾਂ ਅਸੀਂ ਸਾਰੇ ਕਰ ਸਕ ਨਹੀਂ ਜਿਸ ਤਰੀਕੇ ਨਾਲ ਤੁਸੀਂ ਇਹ ਜਾਇਜ਼ ਲੈਣ ਪਹੁੰਚੇ ਜੀ ਕਿਉਂਕਿ ਮਾਨ ਸਾਹਿਬ ਹਰ ਵੀਰ ਤੇ ਲੋਕਾਂ ਨੂੰ ਬੜੀਆਂ ਤਕਲੀਫਾਂ ਜੀ ਤੁਹਾਡੀਆਂ ਵੀ ਅੱਖਾਂ ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ ਬੜਾ ਕੀ ਕਹਿਣਾ ਚਾਹੋਗੇ ਤੁਸੀਂ ਜੀ ਪੰਜਾਬ ਸੰਕਟ 'ਚ ਹੈ ਜੀ ਇਹੋ ਪੰਜਾਬ ਉਹ ਦੇਸ਼ ਦੀ ਫੌਟ ਬੂਡਬਾਲ ਹੈ ਅਸੀਂ ਦੇਸ਼ ਨੂੰ ਅੰਨ ਦਿੰਨੇ ਆ ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਤਲੋਂ ਕੱਢ ਕੇ ਖਰਾਬ ਕਰ ਲਈ ਪਰ ਦੇਸ਼ ਦਾ ਢੇਟ ਭਰੇ ਅੱਜ ਪੰਜਾਬ ਸੰਕਟ 'ਚ ਹੈ ਮੈਂ ਚਾਹਨਾ ਕਿ ਭਾਈ ਮੈਂ ਕਿ ਸਿਕਿਉਰਟੀ ਦਾ ਬੜਾ ਮਿਸਮੈਨੇਜਮੈਂਟ ਹੈ ਜਿਹੜਾ ਅੱਜ ਤੱਕ ਨਹੀਂ ਅੱਗੇ ਹੁੰਦੇ ਰਹੇ ਸੁਣਨ ਦੀ ਹੈ ਜੀ ਸੈਂਟਰ ਸੈਂਟਰ ਸਰਕਾਰ ਨੂੰ ਬੇਨਤੀ ਕਰਦਾਂ ਕਿ ਸਾਡਾ ਹੱਕ ਹੀ ਦੇ ਦਿਓ ਅਸੀਂ ਕੋਈ ਇਹ ਨਹੀਂ ਮੰਗਦੇ ਸਾਡਾ 50 ਹਜ਼ਾਰ ਕਰੋੜ ਰੁਪਈਆ ਜੀ ਐਸਟੀ ਦਾ ਤੇ ਦਾ ਆਲਮੋਸਟ 8000 ਕਰੋੜ ਰੁਪਏ ਆਰਡੀਐਫ ਦਾ ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਦੀ 50000 ਰੁਪਏ ਦੀ ਮੰਗ ਕਰ ਰਹੇ ਹਾਂ ਚਲੋ ਜੀ ਕੀ ਕਰੀਏ ਸਰ ਅੱਜ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ ਲੱਗਦਾ ਚਰਚਾ ਚੱਲ ਰਹੀ ਹੈ ਪੀਐਮ ਸਾਦਾ ਫੋਨ ਆਇਆ ਸੀ ਜੀ ਉਹ ਨਿਹਾਲ ਚੱਲ ਪੁੱਛਿਆ ਹੂੰ ਪਰ ਉਸ ਤੋਂ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ ਕਿਉਂਕਿ ਇਹ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹ ਤੱਕ ਉਹ ਇਹ ਤਾਂ ਪਾ ਦਿੰਦਾ ਉਹ ਤੋਂ ਮੰਗ ਲਾਗੇ ਨਾ ਜਦੋਂ ਪਤਾ ਲੱਗੂਗਾ ਜੀ ਅਜੇ ਤਾਂ ਪਾਣੀ ਹੀ ਨਹੀਂ ਘਟ ਰਿਹਾ ਹੂੰ ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ ਮਤਦੂਰੋਂ ਮੰਗ ਲਾਂਗੇ ਜੀ ਪਰ ਪੀਐਮ ਸਾਹਿਬ ਦਾ ਫੋਨ ਆਇਆ ਤੇਜ ਦੇ ਪ੍ਰਧਾਨ ਮੰਤਰੀ ਨੇ ਅੱਜ ਜੀਮ ਦਾ ਫੋਨ ਆਇਆ ਜੀ ਪੀਐਮ ਸਾਹਿਬ ਦਾ ਫੋਨ ਆਇਆ ਅੱਗੇ ਪਾਗਨ ਧੰਨਵਾਦ ਜੀ ਉਹਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ ਮੈਂ ਕਹਿੰਦਾ ਜੀ ਨੁਕਸਾਨ ਬਹੁਤ ਜ਼ਿਆਦਾ ਸਰ ਅੱਖਾਂ 'ਚ ਹੰਝੂ ਆਇਆ ਜੀ ਤੁਹਾਡੇ ਗੱਲਬਾਤ ਸੁਣ ਕੇ ਉਹ ਹੀ ਆ ਮਾਨ ਸਾਹਿਬ ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਇਸ਼ ਕੀਤਾ ਜਾਣ ਕਿ ਜਿਹੜੇ ਕਿ ਜਗਾਹ ਤੇ ਜਗਾਹ ਤੋਂ ਬ੍ਰੀਚ ਹੋ ਰਹੇ ਆ ਕਰਾਂਗੇ ਇਹਦਾ ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ ਮਾਨ ਸਾਹਿਬ ਹਬੀਬ ਜੀ ਦਾ ਬੰਨ ਦਾ ਫਿਰੋਜ਼ਪੁਰ ਦਾ ਉਹ ਬਹੁਤ ਜ਼ਿਆਦਾ ਕਮਜ਼ੋਰ ਹੈ ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਨੇ ਜਿਹੜੀ ਨਾ ਕਲਕੱਤਾ ਤੋਂ ਸ਼ਿਮਲੇ ਨੂੰ ਟ੍ਰੇਨ ਜਾਂਦੀ ਹੈ ਛੋਟੀ ਟ੍ਰੇਨ ਹੈ ਉਹੋ ਅੰਗਰੇਜ਼ਾਂ ਨੇ ਨਹੀਂ ਬਣਾਈ ਸੀ ਉਹ ਆ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ ਉਹਨਾਂ ਨੇ ਆ ਜੜੀਆਂ ਨੂੰ ਪੁੱਛ-ਪੁੱਛ ਕੇ ਬਣਾਈ ਸੀ ਕਿ ਆ ਪਹਾੜ ਕਿੱਥੋਂ ਵੀ ਜਾਂਦਾ ਹੈ ਕਿਤੇ ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਕੀ ਕਰਾਂਗੇ ਢਾਕੇ ਅਗਲੀ ਵਾਰ ਇਹਨਾਂ ਨੂੰ ਕਰਨਾ ਚਾਹੀਦਾ ਮਾਦਮ ਰਾਜੋ ਕੇ ਗੱਟੀ ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਸਾਰੇ ਮੈਂ ਕਹਿੰਦੀ ਸਾਡੇ ਸੰਗਰੂਰ ਚ ਮੁਖੱਗਰ ਚਟਟ ਕੱਗਰ ਤਾਂ ਚੜ ਗਿਆ ਕੁਦਰਤ ਮੁਰੇ ਕੀ ਕਰੀ ਹੈ ਕੁਦਰਤ ਹੈ ਜੀ ਕੀ ਕਰੂ ਮਨਸਬ ਸੈਂਟਰ ਗਵਰਨਮੈਂਟ ਤੋਂ ਲੋ ਜਨਾਬ ਪੰਜਾਬ ਦੇ ਨਾਲ ਮਤਰਈ ਮਾਂ ਵਰਗਾ ਸਲੂਕ ਕੀਤਾ ਜਾਈ ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਮਤਰਈ ਮਾਂ ਉਹਨਾਂ ਨੇ ਫੋਨ ਕੀਤਾ ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣਾ ਨਹੀਂ ਤਾਂ ਕੋਈ ਗੱਲ ਨਹੀਂ ਪੰਜਾਬ ਆ ਮਾਨ ਸਰ ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਨਹੀਂ ਹੈ ਜੀ ਮਾਨ ਸਰ ਪਠਾਨ ਮਾਜਰੇ ਤੇ ਕਾਰਵਾਈ ਹੋਈ ਹੈ ਜੀ ਮਾਨ ਸਰ ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ ਇੱਥੇ ਦੇ ਜਿਹੜੇ ਲੋਕਾਂ ਨੂੰ ਮਾਪਜਾ ਨਹੀਂ ਮਿਲ ਰਿਹਾ ਜਿਨ੍ਹਾਂ ਦੇ ਪਾਣੀ ਨਹੀਂ ਮਿਲ ਰਿਹਾ ਮਾਨ ਸਰ ਐਮਐਲਏ ਪਠਾਨ ਮਾਜਰੇ ਤੇ ਕਾਰਵਾਈ ਹੋਈ ਸੀ ਬਿਲਕੁਲ ਮਾਨ ਸਰ ਇਹ ਇਹਨਾਂ ਦੇ ਹਾਲਾਤ ਦੇਖਣ ਆਏ ਨੇ ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਆ ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹਾ ਸੀਐਮ ਸਾਡੇ ਭਗਵੰਤ ਮਾਨ ਆ ਤੁਹਾਡੀ ਤੁਹਾਡੀ ਕੀ ਗੱਲ ਬਾਤ ਥੋੜੀ ਸਾਡੀ ਗੱਲ ਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ ਡੋਬੇ ਦੇ ਬਾਰੇ ਤੇ ਅਸੀਂ ਡੋਬ ਰਹੇ ਆ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ ਵੇਖੀ ਜਾਵੇ ਅਸੀਂ ਡੋਬ ਰਹੇ ਆ ਮਰ ਰਹੇ ਆ ਸੱਜ ਕੋਈ ਸਾਥ ਨਹੀਂ ਲੈਂਦਾ ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਜ਼ਾਤ ਨਹੀਂ ਲੈਂਦਾ ਬਾਰਡਰ ਪੱਟੀ ਦੀ ਸਾਨੂੰ ਹਰੀਕਿਆਤ ਲੈ ਕੇ ਸਾਡੇ ਫਾਜ਼ਿਲ ਕਹਿ ਰਹੇ ਕਿ ਨੀਤਾ ਸਹਨੀ ਵਾਲ ਬਾਰਡਰ ਦੀ ਬੰਨ ਬੰਨਿਆ ਜਾਵੇ ਅਸੀਂ ਸਾਰੇ ਬਚ ਸਕਦੇ ਹਾਂ ਵੇ ਗੁਰੂ ਜੀ ਕਾ ਕਾਲ ਸਾਬ